ਪੱਠੇ ਵੱਢੀ ਜਾਂਦਾ ਹਜੇ?
ਹੋਰ।
ਮੈਂ ਤਾਂ ਰਾਇ ਕਰਨ ਆਇਆ ਸੀ।
ਕਿਵੇਂ ਸੀ?
ਦੋ ਹਜ਼ਾਰ ਦੋ ਹਜ਼ਾਰ ਸਤਾਈ ਚ ਵੋਟਾਂ ਹੋਣਗੀਆਂ, ਪਾਰਟੀ ਖੋਲ ਲਗੇ।
ਪਾਰਟੀ ਖੋਲਣ ਨੂੰ ਤੂੜੀ ਵਾਲੀ ਮਸ਼ੀਨ ਆ ਉਹ?
ਤੇ ਆਪਾਂ ਨੂੰ ਤਾਂ ਸੱਠ ਕੁ ਬੰਦੇ ਠਾਲਾਂਗੇ।
ਉਹ ਪਤੰਦਰਾ ਸੱਠ ਥੋੜੀ ਐ, ਇੱਕ ਸੌ ਸਤਾਰਾਂ ਸ਼ੀਟਾਂ ਹੁੰਦੀਆਂ।
ਉਹ ਆਪਾਂ ਤਾਂ ਸੱਠ ਲੈਣੀਆਂ, ਸੱਠ ਬੰਦੇ ਠਾ ਕੇ ਤੇ ਉਹਨਾਂ ਦੇ ਵਰਕ ਪੂਰਾ ਕਰ ਦਿਆਂਗੇ।
ਅੱਛਾ, ਸੱਠੇ ਦੇ ਸੱਠੇ ਜਿੱਤੇ ਜਾਣਗੇ?
ਹਾਂ।
ਕਮਾਲ ਹੈ। ਤੇ ਤੇ ਉਹਦੇ ਚ ਆਪਾਂ ਨੂੰ ਫਿਰ ਬੁਲਾਰੇ ਬਲੂਰੇ ਵੀ ਚਾਹੀਦੇ ਹੋਣਗੇ।
ਬੁਲਾਰੇ ਵੀ ਬਥੇਰੇ ਬੁਲਾਰੇ ਆ ਆਪਣੇ ਕੋਲੇ।
ਅੱਛਾ।
ਆਪੇ ਆਉਣਗੇ ਮੁੜ ਕੇ ਜਦੋਂ ਪਤਾ ਲੱਗ ਗਿਆ ਪਾਰਟੀ ਨਵੀਂ ਖੜੀ ਹੋ ਗਈ।
ਅੱਛਾ, ਆਪਾਂ ਪੋਸਟ ਪਾ ਦਿਆਂਗੇ ਸਾਨੂੰ ਬੁਲਾਰਾ ਚਾਹੀਦਾ ਹੈ।
ਹਾਂ।
ਠੀਕ ਹੈ, ਤੇ ਆਪਾਂ ਚੋਣ ਨਿਸ਼ਾਨ ਕੀ ਰੱਖਾਂਗੇ?
ਚੋਣ ਨਿਸ਼ਾਨ ਪੱਠੇ ਰੱਖਾਂਗੇ।
ਅੱਛਾ, ਤੇ ਫਿਰ ਜੇ ਐਂ ਕਰ, ਚੱਲ ਪਾਰਟੀ ਤਾਂ ਆਪਾਂ ਬਣਾ ਲਾਂਗੇ, ਤੇ ਮੇਰੇ ਨਾਲ ਪੱਠੇ ਤਾਂ ਪਵਾ ਕੇ ਜਾ ਫਿਰ ਪਾਰਟੀ 'ਚ।
ਹੂੰ। ਪੱਠੇ ਮੈਂ ਤਾਂ ਪਾਰਟੀ ਖੋਲੂੰਗਾ, ਪੱਠੇ ਪਾ ਚਕਾ ਤੈਨੂੰ ਵੱਡੇ ਡੀਲਰ ਨੂੰ।
ਚਕਾ ਕੀ, ਜਿਹੜੇ ਹਿਸਾਬ ਨਾਲ ਜੇ ਪਾਰਟੀ ਦਾ ਕੰਮ ਆ ਹੁਣ, ਇਹ ਤੈਨੂੰ ਖੁਰਨੀਆਂ 'ਚ ਵੀ ਪਾ ਕੇ ਆਉਣੇ ਪਿਆ ਕਰਨੇ, ਇਹ ਕੰਮ ਆ ਹੁਣ।